ਜਦੋਂ ਕਹਿਤਾ ਉਦੋਂ ਆਏ।
ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਮੂਹ ਸੰਗਤ, ਸਮੂਹ ਪੰਚਾਇਤ, ਸਾਰੇ ਡੇਰਾ ਸਾਹਿਬ ਵਿਖੇ ਅੱਜ ਮਿਤੀ 16/2/2025 ਨੂੰ ਇਕੱਠੇ ਹੋਏ ਆ ਤੇ ਇਹਦੇ ਵਿੱਚ ਮਤੇ ਪਾਏ ਗਏ ਆ, ਜੋ ਕਿ ਮਤੇ ਸਾਰੇ ਮੰਨਣਯੋਗ ਆ ਤੇ ਮੰਨਣੇ ਵੀ ਜ਼ਰੂਰੀ ਆ। ਉਹ 'ਚ ਪਹਿਲਾ ਮਤਾ ਹੈਗਾ ਮਹੰਤਾਂ ਦੀ ਵਧਾਈ। ਵਧਾਈ ਦਾ ਹੈਗਾ ਘੱਟੋ ਘੱਟ 500 ਰੁਪਈਆ ਤੇ ਵੱਧ ਤੋਂ ਵੱਧ 1100 ਰੁਪਈਆ ਇਹ ਦੇਣਾ, ਇਹ ਤੋਂ ਵੱਧ ਨਹੀਂ ਦੇਣਾ। ਜੇ ਕੋਈ ਇਹ ਤੋਂ ਵੱਧ ਦਿੰਦਾ ਤੇ ਉਹਦੀ ਮਾੜੀ ਗੱਲ ਹੈ, ਉਹਨੂੰ 11,000 ਰੁਪਈਆ ਜੁਰਮਾਨਾ ਵੀ ਰੱਖਿਆ। ਠੀਕ ਹੈ ਜੀ। ਦੂਜਾ ਮਤਾ ਹੈਗਾ ਪਿੰਡ ਵਿੱਚ ਕੋਈ ਵੀ
ਜੇ ਧੱਕੇ ਨਾਲ ਮੰਗਦੇ ਆ ਤਾਂ ਪੰਚਾਇਤ ਦੇ ਧਿਆਨ 'ਚ ਲਿਆਂਦਾ ਜਾਵੇਗਾ।
ਹਾਂ, ਜੇ ਕਈ ਵਾਰੀ ਕੋਈ ਧੱਕੇ ਨਾਲ ਮੰਗਦਾ ਤਾਂ ਉਹ ਲਿਆਂਦਾ ਜਾਵੇ। ਦੂਜਾ ਵੀ ਇਹਦੇ ਨਾਲ ਦੀ ਹੈਗਾ, ਪਿੰਡ ਦੇ ਵਿੱਚ ਕੋਈ ਬਾਸ ਇਕੱਠੀ ਕਰਦਾ ਜਾਂ ਕੋਈ ਤੂੜੀ ਵਗੈਰਾ ਜਾਂ ਲੱਕੜਾਂ ਵਗੈਰਾ ਲੈਣ ਆਉਂਦੇ ਆ ਬਾਹਰਲੇ ਪਿੰਡਾਂ ਤੋਂ ਆਉਂਦੇ ਆ, ਉਹਨਾਂ ਦੀ ਬਿਲਕੁਲ ਮਨਾਹੀ ਆ। ਜੇ ਕੋਈ ਆਉਂਦਾ ਤਾਂ ਉਹ ਉਹਦੇ ਪੰਚਾਇਤ, ਜੇ ਉਹਨੂੰ ਰੋਕੋ ਨਹੀਂ, ਉਹਨੂੰ ਪੰਚਾਇਤ ਦੇ ਧਿਆਨ 'ਚ ਲਿਆਓ। ਨੰਬਰ 3 ਤੇ ਜਿਵੇਂ ਸਬਜ਼ੀ ਵਾਲਾ ਕੋਈ ਇਹ ਸਮਾਨ ਵੇਚਦਾ ਜਾਂ ਸਬਜ਼ੀ ਵੇਚਦਾ, ਕੁਛ ਵੀ ਵੇਚਣ ਵਾਲਾ, ਉਹਦਾ ਸਪੀਕਰ ਬੰਦ ਹੈ, ਉਹ ਮੂੰਹ ਨਾਲ ਹੋਕਾ ਦੇ ਸਕਦਾ, ਗੁਰਦੁਆਰੇ ਹੋਕਾ ਦੇ ਸਕਦਾ ਤੇ ਉਹ ਸਪੀਕਰ ਬੰਦ ਹੈ। ਜਿਹੜਾ ਸਿਲੰਡਰਾਂ ਵਾਲਾ, ਉਹਨੂੰ ਲਿਮਟ ਸਮੇਂ ਤੱਕ ਮੋੜਾਂ ਤੇ ਉਹਨੂੰ ਸਮਝਾ ਦਿਆਂਗੇ ਵੀ ਆਹ ਮੋੜ ਤੇ ਬੋਲ ਲਵੇ, ਉਹ ਖੜ ਜਾਵੇ ਤੇ ਉਹਨੂੰ ਜਾਣੀ ਹੈਗੀ ਖੁੱਲ੍ਹ ਇਕੱਲੇ ਸਿਲੰਡਰ ਵਾਲੇ ਨੂੰ। ਤੇ 4 ਨੰਬਰ ਆ ਗਿਆ ਡੀਜੇ। ਡੀਜੇ ਦਾ ਸਮਾਂ 10:30 ਵਜੇ ਦਾ ਰੱਖਿਆ, 10:30 ਵਜੇ ਤੱਕ ਡੀਜੇ ਚੱਲੂਗਾ। ਪੜਾਕੇ ਵੀ ਉਦੋਂ ਪਹਿਲਾਂ ਪਹਿਲਾਂ ਕੋਈ ਚਲਾ ਸਕਦਾ, ਉਦੋਂ ਬਾਅਦ ਪੜਾਕਿਆਂ ਦੀ ਵੀ ਮਨਾਹੀ ਹੈ ਤੇ ਡੀਜੇ ਦੀ ਵੀ ਬਿਲਕੁਲ ਮਨਾਹੀ ਹੈ। ਜੇ ਕੋਈ ਇਹਦੀ ਉਲੰਘਣਾ ਕਰਦਾ, ਉਹਨੂੰ ਉਸੇ ਦਿਨ ਹੀ 11,000 ਰੁਪਏ ਜੁਰਮਾਨਾ ਦੇਣਾ ਪਊਗਾ, ਨਹੀਂ ਉਹਦੇ ਨਾਲ ਕਾਰਵਾਈ ਹੋਊਗੀ। ਨੰਬਰ 5, ਜੋ ਕੋਈ ਆਪਣੇ ਕੋਈ ਮਰਗ ਠਰਗ ਹੁੰਦੀ ਹੈ, ਉਹਦੇ ਵਿੱਚ ਗੁਰਦੁਆਰਾ ਸਾਹਿਬ, ਕਿਸੇ ਵੀ ਗੁਰਦੁਆਰੇ ਜਾਂ ਡੇਰਾ ਸਾਹਿਬ ਭੋਗ ਪਾਉਂਦੇ ਆ, ਉਹ ਭੋਗ ਦੇ ਵਿੱਚ ਪਕੌੜੇ, ਜਲੇਬੀ, ਹਰ ਤਰ੍ਹਾਂ ਦੀ ਮਠਿਆਈ ਬੰਦ ਹੈ, ਸਾਦਾ ਰੋਟੀ ਪਾਣੀ ਹੋਊਗਾ। ਜੇ ਕਿਸੇ ਨੇ ਇਹੋ ਜਿਹਾ ਕੁਝ ਕਰਨਾ ਹੈ, ਉਹ ਆਪਦੇ ਘਰੇ ਟੈਂਟ ਲਾ ਕੇ ਜਿਹੜਾ ਕੁਝ ਮਰਜ਼ੀ ਕਰ ਸਕਦਾ। ਤੇ ਨੰਬਰ 6 ਤੇ ਆ ਗਿਆ ਬੁਲਾਰਾ। ਜੇ ਕੋਈ ਮਰਗ ਤੇ ਆਪਣਾ ਕੋਈ ਬੁਲਾਰਾ ਬੋਲਦਾ, ਉਹ ਸਮੂਹ ਸੰਗਤ ਦਾ ਧੰਨਵਾਦ ਕਰੂਗਾ, ਕੋਈ ਲਿਮਟ 'ਚ ਰਹਿ ਕੇ, ਇੱਕੋ ਹੀ ਬੁਲਾਰਾ ਬੋਲੂਗਾ, ਹੋਰ ਕੋਈ ਬੁਲਾਰਾ ਨਹੀਂ ਬਾਹਰਲਾ ਬੋਲੂਗਾ, ਪਿੰਡ ਦਾ ਹੀ ਬੁਲਾਰਾ ਬੋਲ ਕੇ ਸਾਰਿਆਂ ਦਾ ਧੰਨਵਾਦ ਕਰੂਗਾ। ਇੱਕ ਨੰਬਰ ਹੈਗਾ 6 ਤੇ ਸਫਾਈ ਦਾ ਠੇਕਾ, ਉਹ ਕੁਲਵੰਤ ਸਿੰਘ ਕੁਲਵੰਤੀ ਹੈ ਸਾਬਕਾ ਮੈਂਬਰ, ਉਹਨੂੰ ਦਿੱਤਾ ਗਿਆ। ਉਹ ਸਫਾਈ ਕਰੂਗਾ, ਹਰੇਕ ਘਰ ਤੋਂ 50-50 ਰੁਪਏ ਮਹੀਨੇ ਦੇ ਲਊਗਾ। ਉਹ ਜੇ ਕੋਈ ਪਿੰਡ ਦਾ, ਵਾਰਡ ਦਾ ਬੰਦਾ ਨਹੀਂ ਦਿੰਦਾ, ਉਹ ਮੈਂਬਰ ਦੀ ਜ਼ਿੰਮੇਵਾਰੀ ਹੋਊਗੀ, ਉਹ ਲੈ ਕੇ ਦੇਵੇ ਜਾਂ ਆਪਦੇ ਕੋਲੋਂ ਦੇਵੇ। 50-50 ਰੁਪਏ ਹਰੇਕ ਘਰ ਨੂੰ ਲਾਇਆ ਹਰੇਕ ਮਹੀਨੇ ਦੇ, ਉਹ ਸਫਾਈ ਦਾ। ਸਮੂਹ ਸੰਗਤ ਨੂੰ, ਸਾਰੇ ਪਿੰਡ ਨੂੰ ਬੇਨਤੀ ਹੈ ਵੀ ਇਹ ਸਾਰੇ ਮਤਿਆਂ ਦਾ ਸਹਿਯੋਗ ਕਰਿਓ, ਭਰਾ ਬਣ ਕੇ ਪਿੰਡ ਦਾ ਕੋਈ ਸੁਧਾਰ ਹੋ ਸਕੇ। ਜੇ ਕੋਈ ਪਿੰਡ ਦਾ ਵਿਗਾੜਦਾ, ਉਹਦੇ ਸਾਰਾ ਪਿੰਡ ਉਲਟ ਆ, ਉਹਦਾ ਬਾਈਕਾਟ ਕਰਿਆ ਜਾਊਗਾ।
ਇੱਕ ਢੋਲਕੀ ਆਉਂਦੀ ਹੈ।
ਹਾਂ, ਜਿਹੜੇ ਜਿਵੇਂ ਢੋਲਕੀਆਂ ਵਾਲੇ ਉਹ ਬੰਦ ਆ।
ਵਿਆਹ ਸ਼ਾਦੀਆਂ 'ਚ।
ਹਾਂ, ਵਿਆਹ ਸ਼ਾਦੀਆਂ ਦੇ ਵਿੱਚ ਜਿਹੜੇ ਢੋਲਕੀਆਂ ਵਾਲੇ ਆਉਂਦੇ ਆ, ਉਹਨਾਂ ਦੀ ਐਂਟਰੀ ਬਿਲਕੁਲ ਬੰਦ ਆ।
ਹਰ ਤਰ੍ਹਾਂ ਦਾ ਮੰਗਤਾ।
ਹਰ ਤਰ੍ਹਾਂ ਦਾ ਮੰਗਤਾ, ਢੋਲਕੀਆਂ ਢਾਲਕੀਆਂ ਸਭ ਕੁਝ ਬੰਦ ਹੈ। ਜੇ ਕੋਈ ਆਉਂਦਾ ਹੈ, ਉਹ ਰੋਕੇ ਤੋਂ ਨਹੀਂ ਰੁਕਦਾ ਤਾਂ ਉਹ ਮੋਹਤਬਰ ਬੰਦੇ ਦੇ ਜਾਂ ਪੰਚਾਇਤ ਦੇ ਧਿਆਨ 'ਚ ਲਿਆਂਦਾ ਜਾਵੇ।
ਇਹ ਮਤੇ ਸਾਰੇ ਮਤਲਬ ਸਖਤੀ ਨਾਲ ਇਹ ਮਤਲਬ ਲਿਆਂਦੇ ਜਾਣਗੇ, ਸਾਰਾ ਪਿੰਡ ਸਾਥ ਦੇਵੇ ਨਾਲੇ ਪੰਚਾਇਤ।
ਇਹ ਮਤਿਆਂ ਦੀਆਂ ਆਪਣਾ ਫਲੈਕਸੀਆਂ ਕਢਾ ਕੇ ਮੋੜਾਂ ਤੇ ਲਾਈਆਂ ਜਾਣਗੀਆਂ, ਗੁਰਦੁਆਰਾ ਸਾਹਿਬ ਲਾਏ ਜਾਣਗੇ, ਸਾਰੇ ਥਾਈਂ ਲਾਇਆ ਜਾਊਗਾ, ਧਾਰਮਿਕ ਥਾਵਾਂ ਤੇ ਲਾਏ ਜਾਣਗੇ। ਇਹ ਮਤਿਆਂ ਦਾ ਸਹਿਯੋਗ ਕਰਿਓ। ਜੇ ਕੋਈ ਇਹਦਾ ਨਹੀਂ ਆਪਣਾ ਵਿਰੋਧ ਕਰਦਾ ਜਾਂ ਕੋਈ ਇਹਦੇ ਉਲੰਘਣਾ ਕਰਦਾ, ਉਹਦਾ ਸਖਤੀ ਨਾਲ ਸਟੈਂਡ ਲਵਾਂਗੇ ਭਰਾ, ਕੋਈ ਐ ਨਹੀਂ ਹੈਗਾ। ਇਹ ਮਤੇ ਪਾਸ ਹੀ ਹੋਣੇ ਆ ਸਾਰੇ। ਬਾਕੀ ਧੰਨਵਾਦ ਜੀ।
ਧੰਨਵਾਦ। ਹਾਂ ਵੀ ਸਾਹਿਬ।
ਸਹਿਯੋਗ ਦਿਓ ਬਈ ਭਾਈ।
ਇੱਕ ਨਵਾਂ ਮੁਰੱਬੇਬੰਦੀ ਦਾ ਹੈਗਾ ਸੋਚਿਆ ਵੀ ਪੰਚਾਇਤ ਨੇ ਵੀ ਹਰੇਕ ਘਰ ਨੂੰ 350 ਰੁਪਿਆ ਲੱਗਣਾ ਇੱਕ ਕਿੱਲੇ ਦਾ।
ਪੱਕਾ ਨਹੀਂ ਜਾਣੀ।
ਨਹੀਂ, ਨਹੀਂ।
ਹਾਂ।
ਜਿਹੜਾ ਮੁਰੱਬੇਬੰਦੀ ਦਾ ਇਹ ਸੋਚਿਆ ਵੀ ਇੱਕ ਕਮੇਟੀ ਬਣਾ ਲੈਂਦੇ ਆ ਪਿੰਡ ਦੇ ਸਹਿਯੋਗ ਨਾਲ, ਜੋ ਵੀ ਉਹਦਾ ਖਰਚਾ ਹੋਊਗਾ ਉਹ ਬਈ ਆਪਾਂ ਨਾ ਕਮੇਟੀ ਬਣਾ ਕੇ ਵੰਡ ਕੇ ਦਿੱਤਾ ਜਾਊ। ਇਹਦਾ ਤੁਸੀਂ ਨਾ ਗਰੁੱਪ ਦੇ ਵਿੱਚ ਵੀ ਦੱਸਣਾ ਬਾਈ ਬਣ ਕੇ ਵੀ ਸਹੀ ਆ, ਕਿਉਂਕਿ ਸਾਰੀ ਮੁਰੱਬੇਬੰਦੀ ਨਾ ਦੁਬਾਰੇ ਤੋਂ ਹੋ ਜੂਗੀ, ਨਾਲੇ ਤਾਂ ਆਪਾਂ ਨੂੰ ਆਪਣੀਆਂ ਪੱਕਾ ਦੂਜੀਆਂ
ਰਾਹ ਖੁੱਲੇ ਹੋ ਨਾਲੇ ਪੱਥਰ ਨਵੇਂ ਲੱਗ
ਰਾਹ ਖੁੱਲੇ ਹੋ ਜਾਣਗੇ।
ਪੱਥਰ ਨਵੇਂ ਲੱਗ
ਨਵੇਂ ਪੱਥਰ ਲੱਗ ਜਾਣਗੇ, ਜਿਹੜੇ ਨਿੱਤ ਲੜਾਈ ਦਾ ਘਰ ਆ ਉਹ ਮੁੱਕ ਜੂਗਾ।
ਉਹ ਜੇ ਹੁਣ ਤੋਂ ਤੁਸੀਂ ਇੱਕ ਸਾਰੇ ਜਾਣੇ ਨਾ 10 ਰਾਏ ਦੇ ਦਿਓ, ਨਹੀਂ ਇੱਕ ਕਮੇਟੀ ਬਣ ਜੂ, ਪੰਚਾਇਤ ਨਾਲ ਸਹਿਯੋਗ।
ਜੇ ਹੁਣ ਸਹਿਯੋਗ ਦਿਓਗੇ ਤਾਂ ਹਾੜੀ ਵੇਲੇ ਹੋਣਾ।
ਹਾੜੀ ਵੇਲੇ ਤਾਂ ਹੋਊਗਾ।
ਇਹ ਕੰਮ ਚੱਲੂਗਾ, 5000 ਰੁਪਇਆ ਮੈਂ ਦਊਂ ਨਾਮ ਵੱਲੋਂ ਪਹਿਲਾਂ।
ਨਹੀਂ, ਨਾਮ ਵੱਲੋਂ ਵੀ ਸਾਰੇ।
ਨਾ ਵੀ।
ਵਧੀਆ, ਵਧੀਆ। ਹਾਂ, ਕਮੇਟੀ ਬਣਾ ਕੇ ਸਾਰੇ, ਵਧੀਆ ਗੱਲ ਹੈ। ਜੇ ਇਹ 5000 ਦਿੰਦਾ, ਸਾਰੇ ਹੀ ਦੇਣਗੇ। ਸਮਝ ਗਿਆ? ਬਹੁਤ ਚੰਗੀ ਗੱਲ ਹੈ, ਸਮਝ ਗਿਆ? ਕਮੇਟੀ ਬਣਾਈ ਜਾਵੇ।
ਕਮੇਟੀ ਬਣਾ ਲਓ।
ਬਾਕੀ ਜਿਹੜੇ ਜਿਹੜੇ ਭਰਾ ਇੱਥੇ ਪਹੁੰਚੇ ਆ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ।